ਤੇ ਨਤੀਜੇ ਵਾਲੇ ਦਿਨ ਸ਼ੇਅਰ ਬਾਜ਼ਾਰ ਅਜਿਹਾ ਧੜੰਮ ਧਰ ਕੇ ਡੁੱਬਿਆ, ਕਹਿੰਦੇ ਜੀ ਛੱਤੀ ਕਰੋੜ ਡੁੱਬ ਗਿਆ ਜੀ, ਇੰਨੇ ਪੰਜਾਹ ਕਰੋੜ ਡੁੱਬ ਗਿਆ ਜੀ, ਬੜਾ ਘਾਟਾ ਪਿਆ ਜੀ, ਬੜਾ ਕੁਛ ਹੰਗਾਮਾ ਹੋਇਆ। ਪਰ ਆਪਾਂ ਆਮ ਲੋਕ ਹਾਂ, ਆਪਾਂ ਉਹ ਸ਼ੇਅਰ ਬਾਜ਼ਾਰ ਵਾਲੇ ਘਾਟੇ ਵਾਧਿਆਂ ਨੂੰ ਜੇ ਲਾਂਭੇ ਵੀ ਰੱਖ ਦਈਏ ਤਾਂ ਆਪਣੇ ਲਈ ਮਾਇਨੇ ਰੱਖਦਾ ਕਿ ਭਾਈ ਚੀਜ਼ਾਂ ਦੇ ਭਾਅ ਕੀ ਨੇ। ਜਦੋਂ ਚੋਣਾਂ ਚੱਲ ਰਹੀਆਂ ਸੀ ਤਾਂ ਚੱਲਦੀਆਂ ਚੋਣਾਂ ਦੇ ਵਿੱਚ ਕਹਿੰਦੇ ਹਰ ਚੀਜ਼ ਦੇ ਰੇਟ ਵਧਾਉਣ ਤੇ ਰੋਕ ਲੱਗੀ ਵੀ ਸੀ। ਮੂੰਹ ਜ਼ਬਾਨੀ ਹੁਕਮ ਦਿਆ ਜੇ ਕਿ ਕਿਸੇ ਚੀਜ਼ ਦਾ ਭਾਅ ਨਹੀਂ ਵਧਾਉਣਾ, ਚੋਣਾਂ ਤੇ ਅਸਰ ਪੈ ਜੂ। ਹਾਂ, ਆਖਰੀ ਦੌਰ ਦੇ ਆਖਰੀ ਦਿਨ, ਵੋਟਾਂ ਵਾਲੇ ਦਿਨ ਵੀ ਇੱਕ ਖੇਲਾ ਹੋਇਆ, ਸੰਕੇਤਕ ਖੇਲਾ ਹੋਇਆ। ਇੱਕ ਜੂਨ ਨੂੰ ਸਤਵੰਜਾ ਦੇਸ਼ ਦੀਆਂ ਸਤਵੰਜਾ ਲੋਕ ਸਭਾ ਸੀਟਾਂ ਤੇ ਵੋਟਾਂ ਸੀ, ਜਿਨ੍ਹਾਂ 'ਚ ਪੰਜਾਬ ਵਾਲੀਆਂ ਵੀ ਸੀ, ਹਿਮਾਚਲ ਵਾਲੀਆਂ ਵੀ ਸੀ, ਚੰਡੀਗੜ੍ਹ ਵੀ ਸੀ। ਉਸੇ ਦਿਨ ਵਾਰਾਣਸੀ ਵਾਲੀ ਸੀਟ ਤੇ ਯੂਪੀ 'ਚ ਵੀ ਵੋਟਾਂ ਪੈਣੀਆਂ ਸੀ, ਵਾਰਾਣਸੀ ਨਰਿੰਦਰ ਮੋਦੀ ਹੋਰੀ ਵੀ। ਤੇ ਇੱਕ ਜੂਨ ਨੂੰ ਵੋਟਾਂ ਵਾਲੇ ਦਿਨ ਕਮਰਸ਼ੀਅਲ ਸਿਲੰਡਰ ਦਾ ਰੇਟ ਪਚੱਤਰ ਰੁਪਏ ਸਸਤਾ ਹੋਇਆ। ਜਿੱਦਣ ਨਰਿੰਦਰ ਮੋਦੀ ਦੇ ਨਾਂ ਤੇ ਵੋਟਾਂ ਪੈਣੀਆਂ ਸੀ, ਉਸੇ ਦਿਨ ਪਚੱਤਰ ਰੁਪਏ ਰੇਟ ਸਸਤਾ ਕੀਤਾ ਜਾਂਦਾ ਕਮਰਸ਼ੀਅਲ ਸਿਲੰਡਰ ਦਾ। ਹੁਣ ਇਹ ਸਬੱਬੀ ਹੋ ਗਿਆ ਜਾਂ ਫਿਰ ਖੇਲਾ ਸੀ, ਪਰ ਨਤੀਜਿਆਂ ਤੋਂ ਬਾਅਦ ਇੱਕ ਜੂਨ ਨੂੰ ਨਤੀ ਇੱਕ ਜੂਨ ਨੂੰ ਵੋਟਾਂ ਪਈਆਂ ਤੇ ਵੋਟਾਂ ਪੈਣ ਤੋਂ ਬਾਅਦ ਇਹ ਨਤੀਜੇ ਵੀ ਨਹੀਂ ਅਜੇ ਆਏ ਸੀ। ਦੋ ਜੂਨ ਨੂੰ ਦੇਸ਼ ਦੇ ਗਿਆਰਾਂ ਸੌ ਤੋਂ ਵੱਧ ਟੋਲ ਪਲਾਜ਼ਿਆਂ ਦੇ ਉੱਤੇ ਪੰਜ ਫੀਸਦੀ ਰੇਟ ਵਧ ਗਿਆ। ਵੋਟਾਂ ਪੈਣ ਦੇ ਆਖਰੀ ਗੇੜ ਦੇ ਵੋਟਾਂ ਪੈਣ ਤੋਂ ਬਾਅਦ ਹੀ, ਨਤੀਜਿਆਂ ਤੋਂ ਪਹਿਲਾਂ ਹੀ ਦੋ ਜੂਨ ਨੂੰ ਦੇਸ਼ ਦੇ ਗਿਆਰਾਂ ਸੌ ਟੋਲ ਪਲਾਜ਼ਿਆਂ ਦਾ ਪੰਜ ਫੀਸਦੀ ਦੇ ਹਿਸਾਬ ਨਾਲ ਰੇਟ ਵਧਾਤਾ। ਟੋਲ ਪਲਾਜ਼ਿਆਂ ਵਾਲੇ ਦੀ ਵੀ ਕਮਾਈ ਤੇ ਸਰਕਾਰ ਦੇ ਖਜ਼ਾਨੇ 'ਚ ਵੀ ਆਮਦਨ। ਤੇ ਉਸੇ ਦਿਨ ਵੇਰਕਾ ਤੋਂ ਲੈ ਕੇ ਅਮੂਲ ਤੱਕ ਵਾਲਿਆਂ ਨੇ ਸ਼ਹਿਰੀ ਲੋਕਾਂ ਦੇ ਲਈ ਦੁੱਧ ਦੇ ਰੇਟ ਵਧਾਤੇ। ਵੇਰਕਾ ਨੇ ਵੀ, ਹਰਿਆਣਾ ਵਾਲੇ ਬੀਟਾ ਨੇ ਵੀ, ਗੁਜਰਾਤ ਵਾਲੇ ਅਮੂਲ ਨੇ ਵੀ, ਦਿੱਲੀ ਵਾਲੇ ਮਦਰ ਡੇਅਰੀ ਨੇ ਵੀ, ਸਭ ਦੇ ਰੇਟ ਵਧ ਗਏ। ਪਰ ਹੁਣ ਆਰਥਿਕ ਮਾਹਰ ਇਹ ਕਹਿੰਦੇ ਨੇ ਕਿ ਭਾਈ ਇੱਥੇ ਤੱਕ ਇਹ ਠਹਿਰਾਵ ਨਹੀਂ ਹੈਗਾ, ਇਹ ਤੋਂ ਅਗਲੀ ਵੀ ਤਿਆਰੀ ਰੱਖਿਓ। ਤੁਹਾਨੂੰ ਜਲਦ ਹੀ ਇਹ ਸਰਕਾਰ ਦੇ ਵੱਲੋਂ ਮਹਿੰਗਾਈ ਦੇ ਤੋਹਫੇ ਮਿਲਣ ਵਾਲੇ ਨੇ, ਜਿਨ੍ਹਾਂ 'ਚ ਇੱਕ ਵਾਰ ਫਿਰ ਗੈਸ ਸਿਲੰਡਰ ਤੇ ਪੈਟਰੋਲ ਡੀਜ਼ਲ ਸਣੇ ਕੁਝ ਹੋਰ ਚੀਜ਼ਾਂ ਦੇ ਭਾਅ ਵੱਧ ਸਕਦੇ ਨੇ। ਉਹਦੇ ਲਈ ਤਿਆਰ ਰਹੋ। ਤੁਸੀਂ ਵੇਖਦੇ ਰਹੋ ਦਾ T V N R I. ਬਹੁਤ ਬਹੁਤ ਸ਼ੁਕਰੀਆ।